ਕਦੇ ਸਮਾਂ ਹੁੰਦਾ ਸੀ ਕਿ ਵਿਆਹ ਵਾਲੇ ਰਿਸ਼ਤੇ ਨੂੰ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਸੀ ਅਤੇ ਇਹਨਾਂ ਦੇ ਵੱਲੋਂ ਜਨਮ ਅਤੇ ਮਰਨ ਦੀਆਂ ਜਿਹੜੀ ਕਿ ਕਸਮਾਂ ਖਾਧੀਆਂ ਜਾਂਦੀਆਂ ਸੀ ਜਦੋਂ ਵਿਆਹ ਰਚਾਇਆ ਜਾਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਵਿਆਹ ਵਾਲਾ ਰਿਸ਼ਤਾ ਮਹਿਜ਼ ਇੱਕ ਡਰਾਮਾ ਜਾਂ ਫਿਰ ਮਹਿਜ਼ ਇੱਕ ਗੁੱਡੇ ਗੁੱਡੀਆਂ ਦਾ ਖੇਡ ਲੋਕਾਂ ਵੱਲੋਂ ਸਮਝਿਆ ਜਾ ਰਿਹਾ, ਕਿਉਂਕਿ ਜਿਵੇਂ ਦੇ ਹਾਲਾਤ ਲਗਾਤਾਰ ਬਣਦੇ ਜਾ ਰਹੇ ਨੇ, ਜਿਵੇਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਵੇਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਉਹਨਾਂ ਤੋਂ ਇਹ ਗੱਲ ਸਾਫ਼ ਸਪਸ਼ਟ ਹੁੰਦੀ ਹੈ। ਕਿਉਂਕਿ ਜਿਹੜਾ ਮਾਮਲਾ ਤੁਹਾਨੂੰ ਅਸੀਂ ਅਸੀਂ ਦੱਸਣ ਚਾਹ ਰਹੇ ਹਾਂ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਆਖਰ ਇੱਕ ਨਿੱਕੀ ਜਿਹੀ ਗੱਲ ਦੇ ਪਿੱਛੇ ਕੀ ਵਿਆਹ ਵਰਗੇ ਅਜਿਹੇ ਰਿਸ਼ਤੇ ਇੱਕਦਮ ਕਿਵੇਂ ਟੁੱਟ ਸਕਦੇ ਨੇ। ਜੀ ਹਾਂ, ਮਾਮਲਾ ਜਿਹੜਾ ਕਿ ਯੂਪੀ Bihar ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਜਦੋਂ ਮਤਲਬ ਕਿ ਲਾੜੇ ਅਤੇ ਲਾੜੀ ਦਾ ਵਿਆਹ ਹੋ ਰਿਹਾ ਸੀ, ਰਸਮਾਂ ਕੀਤੀਆਂ ਜਾ ਰਹੀਆਂ ਸੀ, ਤਾਂ ਉਸ ਵਕਤ ਇੱਕ ਸਿੰਦੂਰ ਦੀ ਰਸਮ ਕੀਤੀ ਜਾ ਰਹੀ ਸੀ। ਤਾਂ ਸਿੰਦੂਰ ਦੀ ਰਸਮ ਕਰਦੇ ਸਮੇਂ ਲਾੜੇ ਦਾ ਹਲਕਾ ਜਿਹਾ ਹੱਥ ਹਿੱਲ ਗਿਆ, ਜਿਸ ਤੋਂ ਬਾਅਦ ਉਸ ਲਾੜੀ ਨੇ ਕਹਿ ਦਿੱਤਾ ਹੈ ਕਿ ਇਹ ਤਾਂ ਪਾਗਲ ਹੈ, ਮੈਂ ਇਸ ਦੇ ਨਾਲ ਵਿਆਹ ਨਹੀਂ ਕਰਵਾਵਾਂਗੀ। ਜਿਸ ਤੋਂ ਬਾਅਦ ਵਿਆਹ ਵਾਲੇ ਸਮਾਗਮ ਦੇ ਵਿੱਚ ਹੰਗਾਮਾ ਹੋ ਗਿਆ, ਜਦੋਂ ਲਾੜੀ ਨੇ ਵਿਆਹ ਕਰਵਾਉਣ ਤੋਂ ਸਾਫ਼ ਮਨਾ ਕਰ ਦਿੱਤਾ। ਜਦੋਂ ਹੋਰ ਰਿਸ਼ਤੇਦਾਰਾਂ ਨੇ ਇਸ ਗੱਲ ਦੀ ਵਜ੍ਹਾ ਜਾਣੀ ਤਾਂ ਉਹ ਵੀ ਸੁਣ ਕੇ ਹੈਰਾਨ ਹੋ ਗਏ, ਕਿਉਂਕਿ ਥੋੜੀ ਮੋਟੀ ਗਲਤੀ ਤਾਂ ਹੋ ਹੀ ਜਾਂਦੀ ਹੈ। ਚਲੋ ਕਈ ਵਾਰ ਬੰਦਾ ਕੋਈ ਘਬਰਾਹਟ ਦੇ ਵਿੱਚ ਜਾਂ ਵੈਸੇ ਵੀ ਕਈ ਵਾਰ ਕੋਈ ਬੰਦਾ ਥੋੜਾ ਬਹੁਤਾ ਡਰ ਵੀ ਜਾਂਦਾ ਜਾਂ ਉਸਦੇ ਕਰਕੇ ਹੱਥ ਹਿੱਲ ਗਿਆ ਹੋਣਾ। ਇੱਕ ਹੱਥ ਹਿੱਲਣ ਤੋਂ ਉਸ ਲੜਕੀ ਨੇ ਇਹ ਜੱਜਮੈਂਟ ਕੀਤਾ ਕਿ ਮੁੰਡਾ ਤਾਂ ਪਾਗਲ ਹੈ ਤੇ ਉਹ ਉਸਦੇ ਨਾਲ ਵਿਆਹ ਨਹੀਂ ਕਰਵਾਵੇਗੀ, ਜਿਸ ਤੋਂ ਬਾਅਦ ਪੂਰੇ ਰਿਸ਼ਤੇਦਾਰਾਂ ਦੇ ਵਿੱਚ ਹੜਕੰਪ ਮਚ ਗਿਆ ਅਤੇ ਇੱਥੇ ਸਾਰਾ ਜਿਹੜਾ ਕਿ ਵਿਆਹ ਦੀਆਂ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਗਈਆਂ। ਜਿਸ ਤੋਂ ਬਾਅਦ ਪੀੜਤ ਲਾੜੇ ਨੇ ਦੱਸਿਆ ਕਿ ਸਿਰਫ ਜਦੋਂ ਸੰਧੂਰ ਦੀ ਰਸਮ ਕੀਤੀ ਜਾ ਰਹੀ ਸੀ, ਹਲਕਾ ਜਿਹਾ ਹੱਥ ਹਿੱਲਣ ਕਰਕੇ ਉਸ ਦੀ ਲਾੜੀ ਨੇ ਕਹਿ ਦਿੱਤਾ ਕਿ ਇਹ ਤਾਂ ਪਾਗਲ ਹੈ ਤੇ ਮੈਂ ਇਸ ਦੇ ਨਾਲ ਵਿਆਹ ਨਹੀਂ ਕਰਵਾਵਾਂਗੀ, ਜਿਸ ਤੋਂ ਬਾਅਦ ਮਾਮਲਾ ਥਾਣੇ ਤੱਕ ਵੀ ਪਹੁੰਚ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਅਜਿਹੇ ਪਵਿੱਤਰ ਰਿਸ਼ਤਿਆਂ ਦੇ ਉੱਤੇ ਭਾਰੀ ਪੈ ਰਹੇ ਨੇ। ਵਿਆਹ ਹੋਣ ਤੋਂ ਪਹਿਲਾਂ ਹੀ ਅਜਿਹੇ ਜੇਕਰ ਹਾਲਾਤ ਨੇ ਤਾਂ ਵਿਆਹ ਵਿਆਹ ਤੋਂ ਬਾਅਦ ਕੀ ਹਾਲਾਤ ਬਣਨਗੇ, ਇਸ ਦਾ ਅੰਦਾਜ਼ਾ ਤਾਂ ਤੁਸੀਂ ਖੁਦ ਲਗਾ ਹੀ ਸਕਦੇ ਹੋ। ਤਾਂ ਇਸ ਵੀਡੀਓ ਨੂੰ ਦੇਖੋ, ਬਿਆਨ ਸੁਣਦੇ ਹਾਂ। ਬਾਕੀ ਤੁਹਾਡਾ ਕੀ ਕਹਿਣਾ ਜੋ ਅੱਜ ਦੇ ਸਮੇਂ ਦੇ ਵਿੱਚ ਇਸ ਵਿਆਹ ਵਰਗੇ ਪਵਿੱਤਰ ਰਿਸ਼ਤੇ ਨੂੰ ਗੁੱਡੇ ਗੁੱਡੀਆਂ ਦਾ ਖੇਲ ਸਮਝ ਕੇ ਇੱਕ ਮਜ਼ਾਕ ਜਿਹਾ ਬਣਾਇਆ ਜਾ ਰਿਹਾ ਹੈ। ਮੰਡਪ ਦੇ ਵਿੱਚ ਵਿਆਹ ਨੂੰ ਇਨਕਾਰ ਕੀਤੇ ਜਾਂਦੇ ਨੇ ਜਾਂ ਫਿਰ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਜਾਂਦਾ ਜਾਂ ਫਿਰ ਕੋਈ ਤੀਜੇ ਦੀ ਐਂਟਰੀ ਹੋ ਜਾਂਦੀ ਹੈ, ਇਸ ਦੇ ਵਿੱਚ ਨਜਾਇਜ਼ ਸੰਬੰਧ ਆ ਜਾਂਦੇ ਨੇ ਜਾਂ ਅਜਿਹੀਆਂ ਲਗਾਤਾਰ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਪਵਿੱਤਰ ਰਿਸ਼ਤਿਆਂ ਦੇ ਉੱਤੇ ਕਲੰਕ ਜਿਹੜਾ ਕਿ ਲੱਗਦਾ ਨਜ਼ਰ ਆ ਰਿਹਾ ਹੈ। ਆਪਣੀ ਰਾਏ ਜਿਹੜੀ ਕਿ ਜ਼ਰੂਰ ਸਾਂਝੀ ਕਰਿਓ। ਆਓ ਸੁਣਦੇ ਹਾਂ ਲਾੜੇ ਦਾ ਕੀ ਕਹਿਣਾ।
इनको बताएं, क्या नाम है आपका?
पवन पवन कुमार।
नाम बोलिए आप।
कहाँ घर है?
बिजाड़ी।
क्या हुआ था?
गए थे शादी करने।
हाँ।
और वहाँ सिंदूर भरने थे, तैयार हुआ था, थोड़ा ऐसे ऐसे हाथ हिल गया, लड़की चला भाग गई।
लड़की ने क्या बोला? शादी नहीं करेंगे।
पागिल है।
हैं?
शादी नहीं करेंगे बोली। लड़की क्या कर ले जा?
लड़की बोली कि पागल है।
हाँ।
लड़का पागल है, शादी नहीं करेंगे।